ਇਹ ਦੂਜੇ ਨੰਬਰ ਤੇ ਆ ਜੀ।
ਆ ਦੂਜੇ ਨੰਬਰ ਤੇ ਆਇਆ ਜੀ ਬਾਈ ਦਾ ਨੀਲੀ ਰਾਵੀ ਦੇ ਵਿੱਚ, ਦੇਖ ਸਕਦੇ ਹੋ ਤੁਸੀਂ। ਬਾਈ ਦਾ ਝੋਟਾ ਜਿੱਤਿਆ ਤੇ ਬਾਈ ਨਾਲ ਗੱਲ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਵੀਰੇ।
ਤੇ ਪਹਿਲਾਂ ਆਪਣਾ ਨਾਮ ਤੇ ਪਿੰਡ ਦੱਸ ਦਿਓ ਜੀ।
ਨਾਮ ਵੀਰੇ ਹਰਪ੍ਰੀਤ, ਪਿੰਡ ਛਾਹੜ।
ਤੇ ਆਪਣਾ ਆਹ ਝੋਟਾ ਜਿੱਤਿਆ ਜੀ ਇੱਕ ਤਾਂ?
ਹਾਂ ਜੀ, ਇਹ ਝੋਟਾ ਆਪਣਾ ਨਾ ਜੀ ਪਿਛਲੇ ਸਾਲ ਜਿੱਤੇ ਦੀ ਉਰੇ ਵੱਡਾ।
ਅੱਛਾ ਜੀ।
ਹਾਂ, ਉਦੋਂ ਪਹਿਲਾਂ ਇਹ ਚਾਰ ਮੇਲਿਆਂ ਚੈਂਪੀਅਨ ਹੈ ਜੀ ਵੀਰੇ।
ਕਿਹੜੇ ਨੰਬਰ ਤੇ ਆਏ ਤੀ?
ਪਿਛਲੇ ਸਾਲ ਇਹ ਦਸਵੇਂ ਤੇ ਆਈ ਸੀ ਵੀਰੇ।
ਦਸਵੇਂ ਤੇ ਆਏ ਤੀ ਜੀ।
ਹੂੰ,
ਤੇ ਇਹਦਾ ਸੀਮਨ ਵੀ ਰੈਡੀ ਆ ਬਈ?
ਸੀਮਨ ਰੈਡੀ ਹੈ ਜੀ।
ਤੇ ਇਹਦੀ ਬਈ ਮਦਰ ਮਿਲਕ ਰਿਕਾਰਡ ਕੀ ਸੀਗਾ?
ਮਾਦਰ ਮਿਲਕ ਰਿਕਾਰਡ ਵੀਹ ਕਿਲੋ ਆ ਵੀਰੇ।
ਅੱਛਾ, ਵੀਹ ਕਿਲੋ ਜੀ। ਤੇ ਆਹ ਚੈੱਕ ਕਰੋ ਬਈ ਕਿਰਾਂ ਤੁਸੀਂ, ਲੈਂਥ ਲੰਬਾਈ ਪੂਰੀ ਫੁੱਲ ਆ ਝੋਟੇ 'ਚ, ਕੱਦ ਹਾਈਟ ਪੂਰੀ ਫੁੱਲ ਆ ਤੇ ਵਧੀਆ।
ਟੈਸਟੀਕਲ ਦਿਖਾ ਦੀ ਵੀਰੇ।
ਟੈਸਟੀਕਲ ਵੀ ਦਿਖਾ ਦਿੰਦੇ ਆ ਬਈ। ਸੀਮਨ ਬਾਈ ਫਿਰ ਕਿਵੇਂ ਪ੍ਰੋਵਾਈਡ ਕਰਾਉਣੇ ਹੋਗੇ?
ਸੀਮਨ ਰੈਡੀ ਹੈ ਵੀਰੇ ਇਹਦਾ।
ਡਾਇਰੈਕਟ ਕ੍ਰਾਸਿੰਗ ਤਾਂ ਨਹੀਂ ਹੈਗੀ?
ਨਾ, ਡਾਇਰੈਕਟ ਕ੍ਰਾਸਿੰਗ ਨਹੀਂ ਵੀਰੇ।
ਲੈ ਵੀ ਮਿੱਤਰੋ, ਬਾਕੀ ਤੁਹਾਨੂੰ ਗੇੜਾ ਦਵਾ ਕੇ ਦਿਖਾ ਦਾਂਗੇ ਇਹ, ਤੇ ਕੇਰਾ ਉਹਦੀ ਵੀ ਬਣਾ ਦਿੰਦੇ ਅੱਜ ਬਾਈ। ਉਹ ਜਿੱਤੀ ਹਨਾ ਆਪਣੇ?
ਹਾਂ, ਜੋ ਜਿੱਤੇ ਵੀਰੇ ਆਪਣਾ।
ਉਹ ਕਿਹੜਿਆਂ 'ਚ ਸੀ ਬਾਈ?
ਉਹ ਦੋ ਖੀਰਿਆਂ 'ਚ ਦੀ ਵੀਰੇ।
ਖੀਰਿਆਂ ਦੇ ਵਿੱਚ ਨੀਲੀ ਰਾਵੀ?
ਨੀਲੀ ਰਾਵੀ ਦੇ, ਹਾਂ ਜੀ।
ਲੈ ਵੀ ਆਹ ਬਾਈ ਦਾ ਦੂਜੇ ਨੰਬਰ ਤੇ ਆਈ ਇਹ।
ਇਹ ਦੂਜੇ ਨੰਬਰ ਤੇ ਆ ਜੀ।
ਆ ਦੂਜੇ ਨੰਬਰ ਤੇ ਆਈ ਬਾਈ ਦਾ ਨੀਲੀ ਰਾਵੀ ਦੇ ਵਿੱਚ, ਦੇਖ ਸਕਦੇ ਹੋ ਤੁਸੀਂ, ਤੇ ਖੀਰਿਆਂ ਦੇ ਵਿੱਚ ਅੱਜ ਬਾਈ ਦਾ ਆਹ ਝੋਟਾ ਜਿੱਤਿਆ ਤੇ ਆਹ ਪਹਿਲਾਂ ਜਿੱਤਿਆ ਹੋਇਆ ਦਸਵੇਂ ਨੰਬਰ ਤੇ।
ਉਹ ਦੂਜੇ ਤੇ ਆਇਆ ਜੀ, ਇਹਦਾ ਪਿਛਲੇ ਸਾਲ ਜਿੱਤੇ ਤੀ ਇਹ ਵੱਡਿਆਂ 'ਚ। ਹਾਂ ਜੀ,
ਤੇ ਇਹਦਾ ਸੀਮਨ ਵੀ ਰੈਡੀ ਆ ਬਾਈ ਲਵੇ।
ਇਹਦਾ ਪਹਿਲਾਂ ਚਾਰ ਪੰਜ ਮੇਲੇ ਜਿੱਤੀ ਹੋਇਆ, ਜਿੱਤਿਆ ਹੋਇਆ ਜੀ।
ਤੇ ਇੱਕ ਦਾ ਮੋਬਾਈਲ ਨੰਬਰ ਬੋਲ ਦਿਓ ਜੀ ਆਪਣਾ।
ਮੋਬਾਈਲ ਨੰਬਰ ਅਠਾਨਵੇਂ ਪੰਜ ਸੌ ਅਠਵੰਜਾ ਜੀ, ਛਿਆਨਵੇਂ ਅੱਠ ਸੌ ਅਠਾਈ ਜੀ।
ਲੈ ਵੀ ਮੋਬਾਈਲ ਨੰਬਰ ਬੋਲਤਾ ਬਾਈ ਨੇ, ਕਿਸੇ ਨੇ ਸੀਮਨ ਲੈਣਾ ਹੋਵੇ।
ਹਾਂ, ਸੀਮਨ ਆਪਣੇ ਕੋਲ ਰੈਡੀ ਹੈ ਜੀ ਇਹਦਾ।
ਹਾਂਜੀ,
ਐਡ ਬਣਾਉਂਦੇ ਇਹਦਾ ਸੀਮਨ ਆਉਂਦਾ ਤੇ ਪਿਓ ਇਹਦਾ ਖਲੀ ਆ, ਤੇ ਮਾਂ ਦਾ ਦੁੱਧ ਵੀਹ ਕਿਲੋ, ਧੀਆਂ ਦਾ ਦੁੱਧ ਬਾਰਾਂ ਕਿਲੋ ਤੋਂ ਲੈ ਕੇ ਸੋਲਾਂ ਕਿਲੋ ਆ ਵੀਰੇ।
ਠੀਕ ਹੈ ਜੀ। ਪਿਓ ਇਹਦਾ ਖੜੀ। ਅੱਛਾ, ਬਾਰਾਂ ਕਿਲੋ ਤੋਂ ਸਟਾਰਟਿੰਗ ਨੇ ਵੀ, ਕੋਈ ਸੋਲਾਂ ਤੋਂ ਸਟਾਰਟ ਹੋ ਜਾਂਦੀ ਹੈ।
ਹਾਂ, ਬਾਰਾਂ ਕਿਲੋ ਸਟਾਰਟ ਹੈ। ਠੰਡੀਆਂ ਸੀਲ ਧੀਆਂ ਨੇ ਇਹਦੀਆਂ। ਹਾਂ,
ਠੀਕ ਹੈ ਜੀ। ਤੇ ਤੋਰ ਕੇ ਦਿਖਾਈਏ ਬਾਈ ਇੱਧਰ ਨੂੰ।
ਤੋਰ ਕੇ ਦਿਖਾ ਦਿੰਦੇ ਵੀਰੇ।
ਲੈ ਵੀ ਚੈੱਕ ਕਰੋ ਤੁਸੀਂ, ਹਾਈਟ ਲੈਂਥ ਪੂਰੀ ਫੁੱਲ ਆ। ਕਿਸੇ ਵੀ ਵੀਰ ਨੂੰ ਸੀਮਨ ਚਾਹੀਦਾ ਹੋਵੇ ਤਾਂ ਬਾਈ ਨੇ ਨੰਬਰ ਬੋਲਤਾ ਆਪਦਾ। ਬਾਈ ਲੈ ਚੱਲੋ ਬਾਈ। ਇੱਕ ਬਾਈ ਦਾ ਅੱਜ ਜਿੱਤ ਗਿਆ ਬਾਈ। ਠੀਕ ਹੈ ਵੀ।
ਓਕੇ ਵੀਰੇ,
ਕਿਸੇ ਵੀ ਵੀਰ ਨੂੰ ਸੀਮਨ ਚਾਹੀਦਾ ਹੋਵੇ ਤਾਂ ਨੰਬਰ ਵੀ ਬਾਈ ਨੇ ਬੋਲਤਾ, ਤੇ
ਰਿਜ਼ਲਟ ਵਧੀਆ। ਕੋਈ ਨਾ, ਤੂੰ ਦੇਈ ਚੱਲ, ਸੌ ਗ੍ਰਾਮ ਦੇ ਦੇ,
ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਆਪਣੇ ਨੂੰ, ਫੇਸਬੁੱਕ ਤੇ ਦੇਖ ਰਹੇ ਹੋ ਤਾਂ ਫੋਲੋ ਕਰ ਲਿਓ।
ਸੌ ਗ੍ਰਾਮ, ਸੌ ਗ੍ਰਾਮ ਦੇ ਦੇ, ਸੌ ਗ੍ਰਾਮ। ਰਹੋ ਜੀ।
ਹੋਰ ਵੀ ਬਾਈਆਂ ਨਾਲ ਵੀਡੀਓ ਬਣਾਵਾਂਗੇ।
ਮੈਟ ਦਾ ਮਤਲਬ ਉਹਦੇ ਵਾਲੇ ਜਾ ਕੇ ਧਰ ਲੈਤੀ।